ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਰੰਗ ਮਹੱਲਾ ਪੰਜਵਾਂ। ਮਾਹਿ ਰੀ ਅਰਿਓ ਪ੍ਰੇਮ ਕੀ ਖੋੜ, ਦਰਸ਼ਨ ਰੁਜਤ ਪਿਆਸ, ਮਨ ਸੁੰਦਰ ਸਕਤ ਨ ਕੋਈ ਤੋੜ। ਰਹਾਉ। ਪ੍ਰਾਣ ਮਾਨ ਪਤ ਮਿਤ ਸੁਤ ਬੰਧਪ, ਹਰ ਸਰਬਸ ਧਨ ਮੋਰੇ। ਗ੍ਰਹਿਸਤ ਧ੍ਰਿਗ ਸਰੀਰ ਅਸ਼ਟ ਬਿਸ਼ਟਾ ਕ੍ਰਿਮ, ਬਿਨ ਹਰ ਜਾਣਤ ਹੋਰੇ। ਭਇਓ ਕਿਰਪਾਲ ਦੀਨ ਦੁਖ ਭੰਜਨ, ਪਰਾ ਪੂਰਬਲਾ ਜੋਰੇ। ਨਾਨਕ ਸ਼ਰਨ ਕਿਰਪਾ ਨਿਧ ਸਾਗਰ, ਬਿਨਸਿਓ ਆਨ ਨਿਹੋਰੇ। ਸਾਰੰਗ ਮਹੱਲਾ ਪੰਜਵਾਂ। ਨੇਕੀ ਰਾਮ ਕੀ ਧੁਨ ਸੋਏ, ਚਰਨ ਕਮਲ ਅਨੂਪ ਸੁਆਮੀ, ਜਪਤੇ ਸਾਧੂ ਹੋਇ। ਰਹਾਉ। ਚਿਤਵਤਾ ਗੋਪਾਲ ਦਰਸ਼ਨ ਕਲ ਮਲਾ ਕੜਤ ਹੋਏ। ਜਨਮ ਮਰਨ ਬੇਕਾਰ ਅੰਕੁਰ ਹਰ ਕਾਟ ਛਾਡੈ ਖੋਏ। ਪਰਾ ਪੂਰਬ ਜਿਸੈ ਲਿਖਿਆ ਬਿਰਲਾ ਪਾਏ ਕੋਈ। ਰਮਣ ਗੁਣ ਗੋਪਾਲ ਕਰਤੇ ਨਾਨਕਾ ਸਚ ਸੋਈ। ਸਾਰੰਗ ਮਹੱਲਾ ਪੰਜਵਾਂ। ਹਰ ਕੇ ਨਾਮ ਕੀ ਮਤ ਸਾਰੀ, ਹਰ ਵਿਸਾਰ ਤੂੰ ਆਨ ਰਾਚੈ ਮਿਥਨ ਸਭ ਵਿਸਤਾਰ। ਰਹਾਉ। ਸਾਧ ਸੰਗਮ ਭਜ ਸੁਆਮੀ ਪਾਪ ਹੋਵਤ ਖਾਰੇ। ਚਰਨਾਰਬਿੰਦ ਵਸਾਈ ਹਿਰਦੈ ਬਾਹਰ ਜਨਮ ਨਾ ਮਾਰੇ। ਕਰ ਅਨੁਗ੍ਰਹੁ ਰਾਖ ਲੀਨੈ ਏਕ ਨਾਮ ਆਧਾਰ। ਦਿਨ ਰੈਣ ਸਿਮਰਤ ਸਦਾ ਨਾਨਕ ਮੁਖ ਊਜਲ ਦਰਬਾਰੀ। ਸਾਰੰਗ ਮਹੱਲਾ ਪੰਜਵਾਂ। ਮਾਨੀ ਤੂੰ ਰਾਮ ਕੈ ਦਰ ਮਾਨੀ, ਸਾਧ ਸੰਗ ਮਿਲ ਹਰਿ ਗੁਣ ਗਾਏ, ਬਿਨਸੇ ਸਭ ਅਭਿਮਾਨੀ। ਰਹਾਉ। ਤੈ ਅਨੁਗ੍ਰਹ ਕੋ ਪਨੀ ਕਰ ਲੀਨੀ, ਗੁਰਮੁਖ ਪੂਰ ਗਿਆਨੀ। ਸਰਬ ਸੁਖ ਆਨੰਦ ਘਨੇਰੇ, ਠਾਕੁਰ ਦਰਸ ਧਿਆਨੀ। ਨਿਕਟ ਵਰਤਨ ਸਦ ਸਦਾ ਸੁਹਾਗਣ, ਦੈ ਦਿਸ ਸਾਈ ਜਾਨੀ। ਪ੍ਰੈ ਰੰਗ ਰੰਗ ਰਤੇ ਨਾਰਾਇਣ, ਨਾਨਕ ਤੇ ਕੁਰਬਾਨੀ। ਸਾਰੰਗ ਮਹੱਲਾ ਪੰਜਵਾਂ। ਤੁਹ ਚਰਨ ਆਸਰੋ ਈਸੈ, ਤੁਮੈ ਪਛਾਨੋ ਸਾਖ। ਤੁਮੈ ਸੰਗ ਰਾਖਨਹਾਰ, ਤੁਮੈ ਜਗਦੀਸ਼। ਰਹਾਉ। ਤੂੰ ਹਮਰੋ ਹਮਰ ਤੁਮਰੈ ਕਹੀਐ, ਤੋ ਤੁਮ ਹੀ ਰਾਖੈ ਤੂੰ ਬੇਅੰਤ ਅਪਰੰਪਰ ਸੁਆਮੀ। ਗੁਰ ਕਿਰਪਾ ਕੋਈ ਲਾਖੈ। ਬਿਨ ਬਕਨੈ ਬਿਖ ਕਹਿਨ ਕਹਾਵਨ, ਅੰਤਰਜਾਮੀ ਜਾਣੈ ਜਾ ਕੋ ਮੇਲਈ। ਪ੍ਰਭ ਨਾਨਕ ਸੇ ਜਨ ਦਰਗਹਿ ਮਾਨੈ। ਸਾਰੰਗ ਮਹੱਲਾ ਪੰਜਵਾਂ। ਚੌਪਦੇ। ਘਰ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਹਰ ਭਜ ਆਨ ਕਰਮ ਬੇਕਾਰੇ, ਮਾਨ ਮੋਹ ਨਾ ਬੁਝਤ ਤ੍ਰਿਸ਼ਨਾ ਕਾਲ ਗ੍ਰਸ ਸੰਸਾਰ। ਰਹਾਉ। ਖਾਤ ਪੀਵਤ ਹਸਤ ਸੋਵਤ ਔਧ ਬਿਤੇ ਅਸਾਰੇ। ਨਰਕ ਉਦਰ ਭਰਮੰਤ ਜਲਤੋ ਜਮੈ ਕੀਨੀ ਸਾਰੀ। ਪਰ ਦਰੋਹ ਕਰਤ ਬਿਕਾਰ ਨਿੰਦਾ ਪਾਪ ਰਤ ਕਰ ਝਾਰੀ। ਬਿਨਾ ਸਤਿਗੁਰ ਬੂਝ ਨਾਹੀ ਤਾ ਮੋਹ ਮਹਾ ਅੰਧਾਰੀ। ਬਿਕਟ ਗੌਰੀ ਖਾਈ ਮੁਠੋ ਚਿਤ ਨ ਸਿਰਜਨਹਾਰੇ। ਗੋਬਿੰਦ ਗੁਪਤ ਹੋਏ ਰਹੋ ਨਿਆਰੋ ਮਤ ਅੰਗ ਮਤ ਹੰਕਾਰੀ।
ਕਰ ਕਿਰਪਾ ਪ੍ਰਭ ਸੰਤ ਰਾਖੇ ਚਰਨ ਕਮਲ ਆਧਾਰੇ। ਕਰ ਜੋਰ ਨਾਨਕ ਸਰਨ ਆਇਓ, ਗੋਪਾਲ ਪੁਰਖ ਅਪਾਰੇ, ਗੋਪਾਲ ਪੁਰਖ ਅਪਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।